ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਨਾਲ ਲਿਆ ਕੇ ਇਹ ਮਹਿਲਾਵਾਂ ਜਿਸਮ ਫਿਰੋਸ਼ੀ ਦਾ ਧੰਦਾ ਕਰ ਰਹੀਆਂ ਸਨ, ਜਿਨ੍ਹਾਂ ਨੂੰ ਪੁਲਿਸ ਨੇ ਮੌਕਾ ਮਿਲਦੇ ਹੀ ਛਾਪਾ ਮਾਰ ਕੇ ਗ੍ਰਿਫਤਾਰ ਕੀਤਾ ਹੈ ਤੇ ਇਹਨਾਂ ਦੇ ਨਾਲ ਪੁਲਿਸ ਨੇ 2 ਵਿਅਕਤੀਆਂ ਨੂੰ ਵੀ ਕਾਬੂ ਕੀਤਾ ਹੈ। ਜਾਣਕਾਰੀ ਮੁਤਾਬਿਕ ਜਿਸ ਇਲਾਕੇ ਦੇ ਵਿੱਚ ਇਹ ਆਪਣਾ ਜਿਸਮ ਫਿਰੋਸ਼ੀ ਦਾ ਧੰਦਾ ਚਲਾ ਰਹੀਆਂ ਸਨ, ਉਹ ਇੱਕ ਪੋਸ਼ ਏਰੀਆ ਹੈ ਅਤੇ ਇਸ ਧੰਦੇ ਦੀ ਮੇਨ ਸਰਗਰਨਾ ਨੇ ਇਸ ਪੋਸ਼ ਏਰੀਆ ਦੇ ਵਿੱਚ ਇੱਕ ਮਕਾਨ ਕਿਰਾਏ ਤੇ ਲਿਆ ਹੋਇਆ ਸੀ, ਜਿੱਥੇ ਇਹ ਧੰਦਾ ਚਲਾ ਰਹੀਆਂ ਸਨ, ਜਿਸ ਦੇ ਚੱਲਦੇ ਇਲਾਕਾ ਨਿਵਾਸੀ ਵੀ ਇਸ ਧੰਦੇ ਦੇ ਕਾਰਨ ਬਹੁਤ ਪਰੇਸ਼ਾਨ ਸਨ ਤੇ ਇਹਨਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਮੌਕਾ ਮਿਲਦੇ ਹੀ ਛਾਪਾ ਮਾਰਿਆ ਤੇ 9 ਔਰਤਾਂ ਸਣੇ 2 ਵਿਅਕਤੀਆਂ ਨੂੰ ਕਾਬੂ ਕੀਤਾ। ਇਹ ਮਾਮਲਾ Nabha ਤੋਂ ਸਾਹਮਣੇ ਆਇਆ, ਜਿੱਥੇ Nabha ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਠੇਠਰੀਆਂ ਵਾਲੇ ਮੁਹੱਲੇ ਦੇ ਵਿੱਚ ਚੱਲ ਰਹੇ ਜਿਸਮ ਫਿਰੋਸ਼ੀ ਦੇ ਧੰਦੇ ਨੂੰ ਬੇਨਕਾਬ ਕੀਤਾ ਹੈ। ਜਾਣਕਾਰੀ ਮੁਤਾਬਿਕ ਧੰਦਾ ਚਲਾਉਣ ਵਾਲੀ ਮੇਨ ਸਰਗਰਨਾ ਮੰਜੂ ਉੱਤੇ ਪਹਿਲਾਂ ਵੀ ਜਿਸਮ ਫਿਰੋਸ਼ੀ ਦੇ ਮਾਮਲੇ ਦਰਜ ਨੇ। ਇਸ ਮੌਕੇ ਮੁਹੱਲਾ ਨਿਵਾਸੀਆਂ ਨੇ ਕਿਹਾ ਕਿ ਇਸ ਔਰਤ ਤੇ ਪਹਿਲਾਂ ਵੀ ਜਿਸਮ ਫਿਰੋਸ਼ੀ ਦੇ ਮਾਮਲੇ ਦਰਜ ਨੇ ਤੇ ਇਹ ਪਹਿਲਾਂ ਵੀ ਜੇਲ੍ਹ ਦੇ ਵਿੱਚ ਰਹਿ ਕੇ ਆਈ ਹੈ ਤੇ ਹੁਣ ਦੁਬਾਰਾ ਫਿਰ ਇਹ ਧੰਦਾ ਸ਼ੁਰੂ ਕਰਨ ਲੱਗ ਪਈ, ਜਿਸ ਦਾ ਅਸਰ ਉਹਨਾਂ ਦੇ ਪਰਿਵਾਰਾਂ ਤੇ ਪੈ ਰਿਹਾ ਅਤੇ ਪੁਲਿਸ ਵੱਲੋਂ ਇਹਨਾਂ ਨੂੰ ਰੰਗੇ ਹੱਥੀਂ ਕਾਬੂ ਕੀਤਾ ਗਿਆ, ਜੋ ਕਿ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਫਿਲਹਾਲ ਪੁਲਿਸ ਵੱਲੋਂ ਹੁਣ ਤਫਤੀਸ਼ ਕੀਤੀ ਜਾ ਰਹੀ ਹੈ ਕਿ ਇਸ ਧੰਦੇ ਦੇ ਵਿੱਚ ਕੌਣ-ਕੌਣ ਸ਼ਾਮਿਲ ਨੇ ਅਤੇ ਇਹ ਗਾਹਕਾਂ ਤੋਂ ਕਿੰਨੇ ਪੈਸੇ ਵਸੂਲਦੀਆਂ ਸਨ।
ਸੀਕ੍ਰੇਟ ਇਨਫੋਰਮੇਸ਼ਨ 'ਤੇ ਅਸੀਂ ਰੇਡ ਕੀਤੀ ਹੈ ਠਠੇਰਿਆ ਮੁਹੱਲਾ ਦੇ ਵਿੱਚ ਕਿ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਉੱਥੇ ਕੁਛ ਲੇਡੀਜ਼ ਉੱਥੇ ਹੋਰ ਲੇਡੀਜ਼ ਨੂੰ ਬੁਲਾ ਕੇ ਜਿਸਮ ਫਰੋਸ਼ੀ ਦਾ ਧੰਦਾ ਕਰਦੇ ਨੇ ਅਤੇ ਮੁਹੱਲੇ ਦੇ ਬੰਦਿਆਂ 'ਚ ਵੀ ਇਹ ਗਲਤ ਮੈਸੇਜ ਜਾ ਰਿਹਾ ਸੀ। ਉੱਥੇ ਅਸੀਂ ਰੇਡ ਕਰਕੇ ਕੁਛ ਲੇਡੀਜ਼ ਅਤੇ ਜੈਂਟਸ arrest ਕੀਤੇ ਨੇ ਅਤੇ ਇਮੋਰਲ ਟਰੈਫਿਕ ਐਕਟ ਦੇ ਅੰਡਰ ਅਸੀਂ ਮੁਕੱਦਮਾ ਨੰਬਰ 96 ਰਜਿਸਟਰ ਕਰਕੇ ਸਾਰੇ ਦੋਸ਼ੀਆਂ ਨੂੰ arrest ਕਰ ਲਿਆ।
ਮੇਨ ਔਰਤ ਕੌਣ ਆ ਜਿਹੜੀ ਇਹ ਧੰਦਾ ਚਲਾਉਂਦੀ?
ਇਹ ਅਸੀਂ ਦੇਖ ਰਹੇ ਹਾਂ ਜੀ, ਮੰਜੂ ਨਾਂ ਦੀ ਲੇਡੀ ਹੈ, ਉਹਦੇ ਪਹਿਲਾਂ ਵੀ ਮੁਕੱਦਮੇ ਦਰਜ ਨੇ ਅਤੇ ਬਾਕੀਆਂ ਦੇ ਵੀ ਅਸੀਂ ਦੇਖ ਰਹੇ ਹਾਂ ਕਿ ਕਿੰਨਿਆਂ ਦੇ ਮੁਕੱਦਮੇ ਦਰਜ ਨੇ ਅਤੇ ਬਾਕੀ ਤਫਤੀਸ਼ ਜਾਰੀ ਹੈ।
ਕੌਣ,
ਕਿੰਨੇ ਲੇਡੀਜ਼, ਕਿੰਨੇ ਜੈਂਟਸ ਜਿਹੜੇ ਸੀਗੇ ਫੜੇ?
ਕੁੱਲ ਕਿੰਨੇ ਬੰਦਿਆਂ ਦੇ ਮਾਮਲਾ ਦਰਜ ਕੀਤਾ ਜੀ?
ਇਹ ਹਲੇ ਅਸੀਂ ਸਾਰੇ ਬੰਦਿਆਂ 'ਤੇ ਹੀ ਮੁਕੱਦਮਾ ਦਰਜ ਕੀਤਾ। ਇਹਨਾਂ ਦੀ ਪ੍ਰੀਵੀਅਸ ਹਿਸਟਰੀ ਸਾਰੀ ਅਸੀਂ ਚੈੱਕ ਕਰ ਰਹੇ ਹਾਂ ਕਿ ਇਹਨਾਂ ਦਾ ਮੈਡੀਕਲ ਐਗਜ਼ਾਮੀਨੇਸ਼ਨ ਕਰਾ ਕੇ ਅੱਜ ਕੋਰਟ ਦੇ ਵਿੱਚ ਜੁਡੀਸ਼ੀਅਲ ਇਹਨਾਂ ਦਾ ਰਿਮਾਂਡ ਲਿਆ ਜਾਊਗਾ।
ਕਿੰਨੇ ਟਾਈਮ ਤੋਂ ਕਰਦੇ ਸੀ ਜੀ ਇਹ ਉੱਥੇ?
ਇਹ ਤਫਤੀਸ਼ 'ਚ ਸਾਹਮਣੇ ਆਊਗਾ ਜੀ।
ਕਿਹੜੀ ਧਾਰਾ ਦੇ
ਅਤੇ ਸਰ, ਕੁੱਲ ਕਿੰਨੇ ਨੇ ਜੀ ਲੇਡੀਜ਼ ਅਤੇ ਉਹ?
ਇਹ 10 ਜਣੇ ਨੇ ਜੀ।
ਅੱਛਾ, ਲੇਡੀਜ਼ ਕਿੰਨੇ ਨੇ ਜੀ ਉਹਦੇ ਵਿੱਚ?
ਇਹਨਾਂ 'ਚ 9 ਨੇ।
ਅੱਛਾ।
ਕਿਹੜੀ ਧਾਰਾ ਦੇ ਤਹਿਤ ਮਾਮਲਾ ਦਰਜ ਕੀਤਾ?
ਇਹ 3, 4, 5 ਇਮੋਰਲ ਟ੍ਰੈਫਿਕ ਐਕਟ ਹੈਗਾ ਜੀ, ਉਸ ਦੇ ਅੰਡਰ ਇਹ ਸਾਰੇ ਅਸੀਂ ਬੁੱਕ ਕੀਤੇ।
ਤੇ ਕਿੰਨੇ ਕੁ ਪੈਸੇ ਲੈਂਦੇ ਜਿਸਮ ਫਰੋਸ਼ੀ ਵਾਸਤੇ ਜਿਹੜਾ ਹੈਗਾ ਆਦਮੀ ਆਪਣੇ?
ਇਹ ਅੱਗੇ ਆਪਣੀ ਤਫਤੀਸ਼ ਦੇ ਵਿੱਚ ਸਾਨੂੰ ਦੱਸ ਦੇਣਗੇ।
ਜਿਹੜੀ ਲੇਡੀਜ਼ ਦਾ ਨਾਮ ਲੈ ਰਹੇ ਹੋ, ਇਸ ਤੇ ਪਹਿਲਾਂ ਕੀ ਮਾਮਲੇ ਦਰਜ ਨੇ?
ਇਸ ਤੋਂ ਪਹਿਲਾਂ ਵੀ ਇੱਕ ਇਮੋਰਲ ਟ੍ਰੈਫਿਕ ਐਕਟ ਦਾ ਸਦਰ ਥਾਣੇ ਦੇ ਵਿੱਚ ਮੁਕੱਦਮਾ ਦਰਜ ਹੈ।
ਬਾਕੀ ਅਸੀਂ ਇਹਦਾ ਚੈੱਕ ਕਰ ਰਹੇ ਹਾਂ।
ਪੁਲਿਸ ਫੜ ਕੇ ਲੈ ਗਈ ਹੁਣ ਤਾਂ ਲੱਗਦਾ ਵੀ।
ਉਹਨੇ ਪਹਿਲਾਂ ਵੀ ਇੱਕ ਹਫ਼ਤਾ ਰਹਿ ਕੇ ਆਈ ਹੈ ਪੁਲਿਸ ਦੇ ਵਿੱਚ, ਪਹਿਲਾਂ ਵੀ ਇਹ ਰਹਿ ਕੇ ਆਈ ਹੈ, ਨਾਲ ਇਹਦੇ ਉੱਪਰ।
ਹੂੰ
ਇਹ ਕਿੰਨੇ ਕਿੰਨੇ ਟਾਈਮ ਤੋਂ ਰਹਿ ਰਹੇ ਨੇ ਉਰੇ ਕਿਰਾਏ ਤੇ?
ਇਹ ਹੋ ਗਏ ਇਹਨੂੰ 3-4 ਸਾਲ, ਐਸਾ ਨਹੀਂ ਪਿਆ।
ਇੱਥੇ ਮਹੱਲੇ ਵਾਲੇ ਤਾਂ ਤੰਗ ਪਰੇਸ਼ਾਨ ਸੀ।
ਦੇਖੋ ਜੀ, ਤੰਗ ਤਾਂ ਮੇਰੀ ਗੱਲ ਸੁਣੋ, ਹੁਣ ਧੀਆਂ ਭੈਣਾਂ ਵਾਲੇ ਜਿਹੜੇ ਧੀਆਂ ਭੈਣਾਂ ਵਾਲੇ ਸਾਰੇ ਲੋਕ ਤਾਂ ਪਰੇਸ਼ਾਨ ਹੈਗੇ ਹੀ ਨੇ।
ਹੂੰ
ਤੇ ਹਾਂਜੀ, ਮੰਗ ਤਾਂ ਇਹੀ ਹੈ ਵੀ ਕੁਛ ਇੱਥੇ ਗੰਦ ਹੋਣਾ ਨਹੀਂ ਚਾਹੀਦਾ,
ਹੁਣ ਤੁਸੀਂ ਕੀ ਮੰਗ ਕਰਦੇ ਹੋ? ਤੁਸੀਂ ਕੀ?
ਠੀਕ ਠੀਕ।
ਸਾਰੇ ਮਾੜੀ ਗੱਲ ਹੈਗੀ, ਗੱਲ ਨਹੀਂ ਹੈ।
ਜਿਵੇਂ ਇੱਥੇ ਲੇਡੀਜ਼ ਕਾਫੀ ਹਨ, ਜੈਂਟਸ ਆਉਂਦੇ ਨੇ, ਅਸਰ ਤਾਂ ਪੈਂਦਾ ਪਰਿਵਾਰਾਂ ਤੇ ਵੀ ਅਸਰ।
ਮੈਂ ਕਿਹਾ ਐਕਚੁਅਲੀ ਨਾਂ ਦਾ ਕੀ ਨਾਂ ਪੈਂਦਾ ਤਾਂ ਕੀ ਕੋਈ ਮਤਲਬ ਨਹੀਂ ਹੈ।
ਹੂੰ।
ਹਰੇਕ ਇਹੀ ਫੀਲ ਕਰਦਾ ਵੀ she should vacate.
Okay okay.
ਹਾਂ, ਨਹੀਂ, ਮੇਰੀ ਗੱਲ ਸੁਣ, ਉਹਦੇ ਨਾਲ ਫਰਕ ਤਾਂ ਹੁਣ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ she remain in police custody for 3 or 4 days.
ਤੇ ਹੁਣ ਪੁਲਿਸ ਫੜ ਕੇ ਲੈ ਗਿਆ, ਤੁਹਾਨੂੰ ਪਤਾ ਵੀ ਹੁਣ ਠੱਲ ਤਾਂ ਪਊ। ਹੂੰ ਹੂੰ।